ਸਤਿ ਸ੍ਰੀ ਅਕਾਲ, ਹੋਰ ਸਭ ਠੀਕ ਠਾਕ ਹੋ? ਹੋਪ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਆਓ ਆਪਾਂ ਹੁਣ ਗੱਲ ਕਰਦੇ ਹਾਂ ਅਮਰੀਕਾ ਤੇ ਵੈਨਜ਼ੂਏਲਾ ਦੀ। ਵੈਨਜ਼ੂਏਲਾ ਕੋਈ ਛੋਟਾ ਦੇਸ਼ ਨਹੀਂ ਹੈ, ਪਰ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਰਾਤੋਂ ਰਾਤ ਅਮਰੀਕਾ ਚੱਕ ਲੈ ਜਾਂਦਾ ਹੈ। ਕਾਰਨ ਕੀ ਸੀ ਕਿ ਵੈਨਜ਼ੂਏਲਾ ਕੋਲ ਆਰਮੀ ਨਹੀਂ, ਆਰਮੀ ਬਹੁਤ ਜ਼ਿਆਦਾ ਹੈ ਵੈਨਜ਼ੂਏਲਾ ਦੇ ਕੋਲ। ਰਸੀਆ ਦੇ ਦਿੱਤੇ ਹੋਏ ਮਥੋਈ ਜੈਟ ਨੇ। ਵੈਨਜ਼ੂਏਲਾ ਦੇ ਕੋਲ ਐਡਵਾਂਸ ਸਿਸਟਮ ਹੈ, ਐਡਵਾਂਸ ਹਥਿਆਰ ਹੈ, ਐਡਵਾਂਸ ਟੈਕਨੋਲੋਜੀ ਹੈ। ਐਸ ਐਸ ਚਾਰ ਸੌ ਜਿਹੜਾ ਕਿਸੇ ਵੀ ਦੀ ਮਿਜ਼ਾਈਲ ਵਗੈਰਾ ਨੂੰ ਟਰੈਕ ਕਰ ਲੈਂਦਾ ਹੈ ਅਤੇ ਰਸਤੇ 'ਤੇ ਵਿੱਚ ਹੀ ਉਹਨਾਂ ਨੂੰ ਤਬਾਹ ਕਰ ਦਿੰਦਾ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਬਹੁਤ ਜ਼ਿਆਦਾ ਐਡਵਾਂਸ ਕਿਸਮ ਦਾ ਡਿਫੈਂਸ ਸਿਸਟਮ ਹੈ ਵੈਨਜ਼ੂਏਲਾ ਦੇ ਕੋਲ। ਲੱਖਾਂ ਦੀ ਟ੍ਰੇਨਡ ਆਰਮੀ ਹੈ ਵੈਨਜ਼ੂਏਲਾ ਦੇ ਕੋਲ। ਫਿਰ ਇਸ ਤਰ੍ਹਾਂ ਕਿਵੇਂ ਹੋਇਆ ਕਿ ਅਮਰੀਕਾ ਹਮਲਾ ਕਰਦਾ ਹੈ ਅਤੇ ਕੁਝ ਘੰਟਿਆਂ ਦੇ ਅੰਦਰ ਹੀ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਦਾ ਕਬਜ਼ਾ ਹੋ ਗਿਆ ਵੈਨਜ਼ੂਏਲਾ ਦੇ ਉੱਪਰ? ਆਰਮੀ ਸੁੱਤੀ ਪਈ ਸੀ ਜਾਂ ਹਥਿਆਰ ਨਹੀਂ ਕੰਮ ਕਰ ਰਹੇ ਸੀ? ਹੁਣ ਇੱਥੇ ਸਵਾਲ ਮਿਜ਼ਾਈਲਾਂ ਤੋਪਾਂ ਦੇ ਨਹੀਂ, ਇੱਥੇ ਸਵਾਲ ਹੈ ਘਰ ਦੇ ਗੱਦਾਰਾਂ ਦਾ। ਡੋਨਲਡ ਟਰੰਪ ਤੇ ਅਮਰੀਕਾ ਦੀ ਖੁਫੀਆ ਏਜੰਸੀ ਸੀ ਆਈ ਏ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਉਹੀ ਕੁਝ ਕੀਤਾ ਹੈ ਜਿਹੜਾ ਅੱਜ ਤੋਂ ਢਾਈ ਸੌ ਸਾਲ ਪਹਿਲਾਂ ਭਾਰਤ ਦੇ ਵਿੱਚ ਹੋਇਆ ਸੀ। ਜਦੋਂ ਅੰਗਰੇਜ਼ ਇੰਡੀਆ ਵਿੱਚ ਆਏ ਸੀ, ਉਹਨਾਂ ਨੇ ਤਾਕਤ ਦੇ ਨਾਲ ਇੰਡੀਆ ਨੂੰ ਨਹੀਂ ਜਿੱਤਿਆ ਸੀ, ਉਹਨਾਂ ਨੇ ਦਿਮਾਗ ਸੀ ਅਤੇ ਇੱਥੋਂ ਦੇ ਜਿਹੜੇ ਆਪਣੇ ਨਵਾਬ ਸੀ ਉਹਨਾਂ ਨੂੰ ਖਰੀਦ ਲਿਆ। ਉਸ ਸਮੇਂ ਵੀ ਲੜਾਈ ਦੇ ਮੈਦਾਨ ਦੇ ਵਿੱਚ ਤੋਪਾਂ ਸੀ, ਪਰ ਉਹ ਚੱਲੀਆਂ ਨਹੀਂ, ਚਲਾਈਆਂ ਨਹੀਂ ਗਈਆਂ। ਬਿਲਕੁਲ ਸੇਮ ਉਹੀ ਚੀਜ਼ ਇੱਥੇ ਕੀਤੀ ਗਈ ਹੈ। ਅਮਰੀਕਾ ਨੇ ਤਿੰਨ ਸਟੈਪ ਚੁੱਕੇ ਨੇ। ਪਹਿਲੀ ਚੀਜ਼, ਵੈਨਜ਼ੂਏਲਾ ਦੇ ਨੇਤਾ ਖਰੀਦੇ ਗਏ, ਜਿਹੜੇ ਲੀਡਰ ਕੱਲ੍ਹ ਤੱਕ ਅਮਰੀਕਾ ਨੂੰ ਗਾਲ੍ਹਾਂ ਕੱਢਦੇ ਸੀ। ਅਮਰੀਕਾ ਨੇ ਜਿਵੇਂ ਹੀ ਉਹਨਾਂ ਨੂੰ ਡਾਲਰ ਦਿਖਾਏ, ਉਹ ਬੈਠ ਗਏ। ਉਸੇ ਟਾਈਮ ਉਹਨਾਂ ਦੀ ਦੇਸ਼ ਭਗਤੀ ਬਹਿ ਗਈ। ਦੂਜਾ ਸੌਦਾ ਕੀਤਾ ਗਿਆ ਕਿ ਵੱਡੇ ਵੱਡੇ ਆਰਮੀ ਦੇ ਅਫਸਰ ਅਤੇ ਜਨਰਲ ਖਰੀਦੇ ਗਏ, ਉਹਨਾਂ ਦੀ ਵਫਾਦਾਰੀ ਖਰੀਦੀ ਗਈ। ਰਿਪੋਰਟਰ ਰਿਪੋਰਟਰ ਦੱਸ ਰਹੇ ਨੇ ਕਿ ਅਮਰੀਕਾ ਨੇ ਉਹਨਾਂ ਨੂੰ ਕਿਹਾ ਸੀ ਕਿ ਜੇਕਰ ਤੁਸੀਂ ਲੜੋਗੇ ਤਾਂ ਹਾਰੋਗੇ, ਅਤੇ ਅਮਰੀਕਾ ਨੇ ਕਿਹਾ ਕਿ ਨਾਲ ਦੇ ਨਾਲ ਹੀ ਅਸੀਂ ਤੁਹਾਨੂੰ ਵੋਰ ਕ੍ਰਿਮੀਨਲ ਘੋਸ਼ਿਤ ਕਰ ਦਾਂਗੇ ਕਿ ਇਹ ਜੰਗ ਦੇ ਕੈਦੀ ਨੇ, ਪਰ ਜੇਕਰ ਤੁਸੀਂ ਪਿੱਛੇ ਹਟ ਜਾਂਦੇ ਹੋ ਤਾਂ ਤੁਹਾਨੂੰ ਲੱਖਾਂ ਡਾਲਰ ਮਿਲਣਗੇ ਅਤੇ ਅਮਰੀਕਾ ਦੇ ਅੰਦਰ ਆਲੀਸ਼ਾਨ ਬੰਗਲੇ ਦਿੱਤੇ ਜਾਣਗੇ। ਜਨਰਲ ਕਰਨਲ ਵਿਕ ਗਏ, ਵਰਦੀ ਵਿਕ ਗਈ, ਵਫਾਦਾਰੀ ਵਿਕ ਗਈ। ਤੀਸਰਾ, ਸੰਸਦ ਖਰੀਦੇ ਗਏ, ਮੈਂਬਰ ਪਾਰਲੀਮੈਂਟ ਖਰੀਦੇ ਗਏ। ਇਹਨਾਂ ਨੂੰ ਕਿਹਾ ਕਿ ਤੁਸੀਂ ਚੁੱਪ ਕਰਕੇ ਬਹਿ ਜਾਓ, ਤੁਸੀਂ ਕੁਛ ਵੀ ਨਹੀਂ ਕਰਨਾ, ਜਿਵੇਂ ਹੀ ਅਗਲੀ ਸਰਕਾਰ ਬਣੇਗੀ ਉਹਦੇ ਵਿੱਚ ਤੁਸੀਂ ਸਾਰੇ ਵੱਡੇ ਅਹੁਦਿਆਂ ਦੇ ਉੱਪਰ ਲੱਗੋਗੇ। ਨਤੀਜਾ ਕੀ ਨਿਕਲਿਆ? ਨਾ ਮਿਜ਼ਾਈਲਾਂ ਚੱਲੀਆਂ, ਨਾ ਗੋਲੀਆਂ ਚੱਲੀਆਂ, ਨਾ ਡਿਫੈਂਸ ਸਿਸਟਮ ਚੱਲਿਆ, ਨਾ ਡਿਫੈਂਸ ਸਿਸਟਮ ਚੱਲਿਆ। ਹਮਲੇ ਦੇ ਦੌਰਾਨ ਰਡਾਰ ਬੰਦ ਕਰ ਦਿੱਤੇ ਗਏ। ਇੱਕ ਦੇਸ਼ ਆਪਣੇ ਘਰ ਦੇ ਗੱਦਾਰਾਂ ਦੀ ਵਜ੍ਹਾ ਦੇ ਕਾਰਨ ਵਿਕ ਗਿਆ। ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਅਮਰੀਕਾ ਦੀ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਅਤੇ ਜਿਹੜਾ ਉੱਥੋਂ ਦਾ ਆਪੋਜੀਸ਼ਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਉਹੀ ਉੱਥੋਂ ਦਾ ਪ੍ਰੈਜ਼ੀਡੈਂਟ ਬਣੇਗਾ। ਜਿਹੜੇ ਵਿਕੇ ਹੋਏ ਚਿਹਰੇ ਨੇ, ਉਹ ਆ ਕੇ ਕਹਿਣਗੇ ਕਿ ਅਸੀਂ ਦੇਸ਼ ਦੇ ਲਈ ਬਹੁਤ ਕੁਝ ਕੀਤਾ, ਅਸੀਂ ਦੇਸ਼ ਦੇ ਲਈ ਬਹੁਤ ਕੁਝ ਕਰਾਂਗੇ, ਜਿਹੜਾ ਪਹਿਲਾਂ ਵਾਲਾ ਬੰਦਾ ਸੀ ਉਹ ਤਾਂ ਨਿਕੰਮਾ ਬੰਦਾ ਸੀ। ਪਰ ਅਸਲ ਦੇ ਵਿੱਚ ਇਹ ਸਾਰੇ ਵਿਕੇ ਨੇ ਅਤੇ ਇਹਨਾਂ ਦੀ ਵਜ੍ਹਾ ਦੇ ਨਾਲ ਇਹਨਾਂ ਦਾ ਦੇਸ਼ ਵਿਕੇਗਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਗੁਲਾਮੀ ਦੀ ਤਰਫ ਵਧੇਗਾ। ਹੁਣ ਜੋ ਟਰੰਪ ਚਾਹੇਗਾ ਉਹੀ ਹੋਵੇਗਾ। ਕਿਹਨੂੰ ਤੇਲ ਦੇਣਾ ਹੈ, ਕਿਸ ਨੂੰ ਨਹੀਂ ਦੇਣਾ ਹੈ, ਜੇਕਰ ਟਰੰਪ ਕਹੇਗਾ ਉਹੀ ਹੋ ਹੋਣਾ ਹੈ। ਹੁਣ ਜੋ ਵੀ ਵੈਨਜ਼ੂਏਲਾ ਦੀ ਸਰਕਾਰ ਬਣੇਗੀ, ਜਿੱਦਾਂ ਅਮਰੀਕਾ ਚਾਹੇਗੀ ਉੱਦਾਂ ਹੀ ਹੋਵੇਗਾ, ਕਿਉਂਕਿ ਵੈਨਜ਼ੂਏਲਾ ਦੇ ਉੱਪਰ ਹੁਣ ਅਮਰੀਕਾ ਦਾ ਲਗਭਗ ਕਬਜ਼ਾ ਹੋ ਚੁੱਕਿਆ ਹੈ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦਿਓ ਅਤੇ ਚਲਦੀ ਚਲਦੀ ਵੀਡੀਓ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।